ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਜਗ ਔਰ ਨ ਜਾਤੇ ਮਹਾਤਮ ਮੈਂ, ਅਵਤਾਰ ਉਜਾਗਰ ਆਨ ਕੀਓ। ਤਿਨ ਕੇ ਦੁਖ ਕੋਟਕ ਦੂਰ ਗਏ, ਮਥੁਰਾ ਜਿਨ ਅੰਮ੍ਰਿਤ ਨਾਮ ਪੀਓ। ਇਹ ਪੰਡਤ ਤੇ ਮਤ ਚੂਕੇ ਰੇ ਮਨ, ਭੇਦ ਬਭੇਦ ਨ ਜਾਣ ਦਿਓ। ਪ੍ਰਤੱਛ ਹਿਰਦੈ ਗੁਰ ਅਰਜੁਨ ਕੈ, ਹਰ ਪੂਰਨ ਬ੍ਰਹਮ ਨਿਵਾਸ ਲਿਓ। ਧਰਨ ਪਵਨ ਨਵ ਖੰਡ ਮੈਂ, ਜੋਤ ਸਵਰੂਪੀ ਰਹਿਓ ਭਰ। ਭੰਨ ਮਥੁਰਾ ਕਛ ਭੇਦ ਨਾਹੀ, ਗੁਰ ਅਰਜੁਨ ਪ੍ਰਤੱਖੈ ਹਾਰ। ਗੁਰ ਜੈਸਾ ਨਾਹੀ ਕੋ ਦੇਵ, ਜਿਸ ਮਸਤਕ ਭਾਗ ਸੋ ਲਾਗਾ ਸੇਵ। ਨਾਰਾਇਣ ਨਰਪਤ ਨਮਸਕਾਰੈ, ਐਸੇ ਗੁਰ ਕਉ ਬਲ ਬਲ ਜਾਈਏ। ਆਪ ਮੁਕਤ ਮੋਹਿ ਤਾਰੇ। ਗਿਆਨ ਧਿਆਨ ਕਿਛ ਕਰਮ ਨਾ ਜਾਣਾ, ਸਾਰ ਨਾ ਜਾਣਾ ਤੇਰੀ। ਸਭ ਤੇ ਵੱਡਾ ਸਤਿਗੁਰ ਨਾਨਕ, ਜਿਨ ਕਲ ਰਾਖੀ ਮੇਰੀ। ਸੋ ਕਉ ਤਲ ਗੁਰ ਸੇਵੀਐ, ਅਹਿਨਸ ਸਹਿਜ ਸੁਭਾਇ। ਦਰਸ਼ਨ ਪਰਸੈ ਗੁਰੂ ਕੈ, ਜਨਮ ਮਰਨ ਦੁਖ ਜਾਇ। ਹੋਵੈ ਸਿਫਤ ਸੰਭੀ, ਨੂਰ ਅਰਸਹੁ ਕੁਰਸਹੁ ਚੱਕੀਐ। ਤੁਧ ਡਿਠੇ ਸੱਚੇ ਪਾਤਸ਼ਾਹ, ਮਲ ਜਨਮ ਜਨਮ ਵੀ ਕਟੀਐ। ਸੱਜਣ ਸੱਚਾ ਪਾਤਸ਼ਾਹ, ਸਿਰ ਸ਼ਾਂਦਾਈ ਸ਼ਾਹ। ਜਿਸ ਪਾਸ ਬੈਠਿਆ ਸੋਹੀਐ, ਸਭਨਾ ਦਾ ਵੇਸਾਹੁ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸੂਹੀ ਮਹੱਲਾ ਪੰਜਵਾਂ। ਜਿਣ ਮੋਹੇ ਬ੍ਰਹਮੰਡ ਖੰਡ,
ਤਾਹੂ ਮਹਿ ਪਾਇਓ।
ਰਾਖ ਲੇਹੁ ਏਹੁ ਬਿਖਈ ਜੀਉ, ਦੇਹੁ ਆਪਣਾ ਨਾਉ। ਜਿਨ ਮੋਹੇ ਬ੍ਰਹਮੰਡ ਖੰਡ,
ਤਾਹੂ ਮਹਿ
ਪਾਉ। ਰਾਖ ਲੇਹੁ ਏਹੁ ਬਿਖਈ ਜੀਉ, ਦੇਹੁ ਆਪਣਾ ਨਾਉ। ਰਹਾਉ। ਜਾਇ ਤੇ ਨਾਹੀ ਕੋ ਸੁਖੀ, ਬੰਤੈ ਪਾਛੈ ਜਾਉ। ਛੋਡ ਜਾਹੇ ਜੋ ਸਗਲ ਕਉ, ਫਿਰ ਫਿਰ ਲਪਟਾਉ।
ਕਰੋ ਕਿਰਪਾ ਕਰੁਣਾ ਪਤੇ, ਤੇਰੇ ਹਰਿ ਗੁਣ ਗਾਉ।
ਨਾਨਕ ਕੀ ਪ੍ਰਭ ਬੇਨਤੀ,
ਸਾਧ ਸੰਗ ਸਮਾਉ।
ਕਰ ਕਿਰਪਾ ਕਰੁਣਾ ਪਤੇ,
ਤੇਰੇ ਹਰਿ ਗੁਣ ਗਾਉ।
ਨਾਨਕ ਕੀ ਪ੍ਰਭ ਬੇਨਤੀ, ਸਾਧ ਸੰਗ ਸਮਾਇਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਨਮਾਨਯੋਗ ਜੁਗੋ ਜੁਗ ਅਟਲ ਗੁਰਤਾ ਗੱਦੀ ਤੇ ਬਿਰਾਜਮਾਨ ਚਵਰ ਤਖਤ ਛਤਰ ਸਿੰਘਾਸਨ ਦੇ ਮਾਲਕ ਧੰਨ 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 ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਗੁਰੂ ਸਾਹਿਬ ਜੀ ਦੇ ਹਜ਼ੂਰੀ ਵਿੱਚ ਜੁੜ ਬੈਠੇ ਸਤਿਕਾਰਯੋਗ ਗੁਰੂ ਰੂਪ ਗੁਰੂ ਕੀ ਸਾਜੀ ਨਵਾਜੀ ਸੰਗਤ ਜੀ, ਆਪ ਸਮੂਹ ਸੰਗਤਾਂ ਵਡਭਾਗੇ ਹੋ ਜੋ ਆਪ ਜੀ ਨੇ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ ਵਿੱਚ ਹਾਜ਼ਰੀ ਲਵਾ ਕੇ ਗੁਰਬਾਣੀ ਸਰਵਣ ਕੀਤੀ ਹੈ। ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ, ਸ਼ਹੀਦਾਂ ਦੇ ਸਰਤਾਜ, ਨਬੀਆਂ ਦੇ ਸਰਤਾਜ, ਬਾਣੀ ਕੇ ਬੋਹਿਥਾ, ਐਸੇ ਦੀਨ ਦੁਨੀ ਦੇ ਮਾਲਕ ਪੰਚਮ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਅਰਜਨ ਸਾਹਿਬ ਜੀ ਦੀ ਮੁਬਾਰਕ ਰਸਨਾ ਤੋਂ ਉਚਾਰਨ ਕੀਤੇ ਹੋਏ ਪਵਿੱਤਰ ਮੁਖਵਾਕ ਆਪ ਜੀ ਨੇ ਸਰਵਣ ਕੀਤੇ ਹਨ। ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਪਵਿੱਤਰ ਅੰਗ 745 ਤੇ ਸੁਭਾਏਮਾਨ ਹਨ। ਇਸ ਪਵਿੱਤਰ ਹੁਕਮ ਦੇ ਵਿੱਚ ਗੁਰੂ ਸਾਹਿਬ ਜੀ ਨੇ ਜਗਿਆਸੂ ਰੂਪ ਦੇ ਵਿੱਚ ਉਸ ਪਰਮਾਤਮਾ ਅਕਾਲ ਪੁਰਖ ਦੇ ਅੱਗੇ ਬੇਨਤੀ ਕਰਕੇ ਸਾਨੂੰ ਬੇਨਤੀ ਕਰਨ ਦਾ ਤਰੀਕਾ ਢੰਗ ਦੱਸਿਆ ਹੈ। ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਪ੍ਰਤੱਖ ਹਰ ਉਸ ਅਕਾਲ ਪੁਰਖ ਦਾ ਰੂਪ ਜੋ ਸਤਿਗੁਰੂ ਜੀ ਕਥਨ ਕਰਦੇ ਹਨ। ਸੂਹੀ ਮਹੱਲਾ ਪੰਜਵਾਂ। ਜਿਨ ਮੋਹੇ ਬ੍ਰਹਮੰਡ ਖੰਡ ਤਾ ਹੂੰ ਮੈਂ ਪਾਉ, ਰਾਖ ਲੇਹੁ ਇਹੋ ਬਿਖਈ ਜੀਉ ਦੇਹੁ ਆਪਣਾ ਨਾਉ। ਇਹ ਪਾਵਨ ਪਵਿੱਤਰ ਹੁਕਮਨਾਮੇ ਦੀਆਂ ਸੰਗਤ ਜੀ ਰਹਾਉ ਵਾਲੀਆਂ ਪੰਕਤੀਆਂ ਕੇਂਦਰੀ ਭਾਵ ਹੈ। ਸੋ ਗੁਰੂ ਸਾਹਿਬ ਜੀ ਨੇ ਹੁਕਮਨਾਮੇ ਦੇ ਆਰੰਭ ਦੇ ਵਿੱਚ ਹੀ ਜੋ ਇਸ ਸਾਰੇ ਸ਼ਬਦ ਦਾ ਕੇਂਦਰੀ ਭਾਵ ਕਥਨ ਕੀਤਾ ਹੈ, ਗੁਰੂ ਸਾਹਿਬ ਜੀ ਪਾਵਨ ਪਵਿੱਤਰ ਉਪਦੇਸ਼ ਕਥਨ ਕਰਦੇ ਹਨ।
ਜਿਸ ਮਾਇਆ ਨੇ ਬ੍ਰਹਮੰਡ ਅਤੇ ਖੰਡ, ਭਾਵ ਸਾਰੇ ਹੀ ਸੰਸਾਰ ਨੂੰ, ਬ੍ਰਹਮੰਡਾਂ ਦੇ ਜੀਵਾਂ ਨੂੰ ਮੋਹਿਆ ਹੋਇਆ ਹੈ, ਉਸ ਮਾਇਆ ਦੇ ਵਿੱਚ ਮੈਂ ਵੀ ਪਿਆ ਹਾਂ।
ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਅਕਾਲ ਪੁਰਖ ਦਾ ਰੂਪ ਜੋ ਕਲਯੁਗ ਜੀਵਾਂ ਦੇ ਉਧਾਰ ਵਾਸਤੇ ਸੰਗਤ ਜੀ ਇਹ ਪਾਵਨ ਪਵਿੱਤਰ ਉਪਦੇਸ਼ ਕਥਨ ਕਰਦੇ ਹਨ। ਮਾਇਆ ਐਸੀ ਮੋਹਣੀ ਭਾਈ ਜੇਤੇ ਜੀ ਤੇਤੇ ਢਹਿ ਘਾਇ। ਮਾਇਆ ਇਹੋ ਜਿਹੀ ਛਲ ਰੂਪ ਹੈ ਜਿਸ ਨੇ ਸਾਰੇ ਹੀ ਜਗਤ ਨੂੰ, ਭਾਵ ਰਿੱਧੀਆਂ ਸਿੱਧੀਆਂ ਵਾਲਿਆਂ ਨੂੰ ਵੀ ਮੋਹਿਆ ਹੋਇਆ, ਵਿਸ਼ਨੂੰ ਵਰਗਿਆਂ ਨੂੰ, ਬ੍ਰਹਮਾ ਵਰਗਿਆਂ ਨੂੰ, ਜੋ ਇਹਨਾਂ ਦੇਵਤਿਆਂ ਨੂੰ ਵੀ ਮਾਇਆ ਨੇ ਆਪਣੀ ਪਕੜ ਦੇ ਵਿੱਚ ਕੀਤਾ ਹੋਇਆ ਹੈ।
ਸੋ ਗੁਰੂ ਸਾਹਿਬ ਜੀ ਪਾਵਨ ਪਵਿੱਤਰ ਸ਼ਬਦ ਦੇ ਵਿੱਚ ਸੰਗਤ ਜੀ ਮਾਇਆ ਦੇ ਮੋਹ ਦੀ ਗੱਲ ਕੀਤੀ। ਵੇਖੋ, ਮਾਇਆ ਦਾ ਮੋਹ ਐਸਾ ਹੈ, ਸੁਖਮਨੀ ਸਾਹਿਬ ਜੀ ਦੇ ਵਿੱਚ ਗੁਰੂ ਸਾਹਿਬ ਜੀ ਧੰਨ ਗੁਰੂ ਅਰਜਨ ਦੇਵ ਜੀ ਕਥਨ ਕਰਦੇ ਹਨ, ਸਹਸ ਖੱਟੇ ਲੱਖ ਕੋ ਉਠ ਧਾਵੇ, ਤ੍ਰਿਪਤ ਨਾ ਆਵੇ ਮਾਇਆ ਪਾਛੇ ਪਾਵੇ। ਜੇ ਕਿਸੇ ਨੂੰ 1000 ਹਜ਼ਾਰ ਭਾਵ ਲਾਭ ਹੋ ਜਾਵੇ ਨਾ, ਖੱਟੀ ਹੋ ਜਾਵੇ, ਤੇ ਉਹ ਕਹਿੰਦਾ ਨਹੀਂ ਹਜ਼ਾਰ ਥੋੜਾ, ਮੈਨੂੰ ਲੱਖ ਚਾਹੀਦਾ। ਸਹਿਸ ਖੱਟੇ ਲੱਖ ਕੋ ਉਠ ਧਾਵੇ। ਹਜ਼ਾਰ ਦੇ ਨਾਲ ਤੇ ਮਨ ਜਿਹੜਾ ਉਹ ਭਰਿਆ ਨਹੀਂ, ਕਹਿੰਦਾ ਮੈਨੂੰ ਲੱਖ ਚਾਹੀਦਾ। ਗੁਰੂ ਸਾਹਿਬ ਜੀ ਕਥਨ ਕਰਦੇ ਹਨ, ਤ੍ਰਿਪਤ ਨਾ ਆਵੇ ਮਾਇਆ ਪਾਛੇ ਪਾਵੇ। ਮਾਇਆ ਦੇ ਨਾਲ ਜੀਵ ਰੱਜਦਾ ਨਹੀਂ, ਇਹਦੀ ਤ੍ਰਿਪਤੀ ਨਹੀਂ ਹੁੰਦੀ। ਮਾਇਆ ਦੇ ਪ੍ਰਾਪਤੀ ਵਾਸਤੇ ਇਹ ਭੱਜਾ ਫਿਰਦਾ ਹੈ। ਤ੍ਰਿਪਤ ਨਾ ਆਵੇ ਮਾਇਆ ਪਾਛੇ ਪਾਵੇ। ਅਨੰਤ ਭੋਗ ਵਿਖਿਆ ਕੀ ਕਰੇ, ਨਹਿ ਤ੍ਰਿਪਤਾਵੇ ਖੱਪ ਖੱਪ ਮਰੇ। ਬਿਨਾ ਸੰਤੋਖ ਨਾਹੀ ਕੋਈ ਰਾਜੇ, ਸੁਪਨ ਮਨੋਰਥ ਬਿਰਥੇ ਸਭ ਕਾਜੇ। ਸੋ ਸਤਿਗੁਰੂ ਜੀ ਕਥਨ ਕਰਦੇ ਹਨ ਕਿ ਸੰਤੋਖ ਤੋਂ ਬਿਨਾਂ ਕਿਸੇ ਦੀ ਵੀ ਤ੍ਰਿਪਤੀ ਨਹੀਂ ਹੁੰਦੀ। ਜੇ ਕਿਸੇ ਦੀ ਤ੍ਰਿਪਤੀ ਹੋਈ ਹੈ ਤੇ ਉਹ ਸੰਤੋਖ ਦੇ ਨਾਲ, ਗੁਰੂ ਦੀ ਕਿਰਪਾ ਦੇ ਨਾਲ। ਸੋ ਸੰਗਤ ਜੀ, ਇਹ ਜਿਹੜੀ ਮਾਇਆ ਹੈ, ਇਹਨੇ ਤਿੰਨਾਂ ਲੋਕਾਂ ਨੂੰ ਮੋਹਿਆ ਹੈ। ਸੋ ਮਾਇਆ ਨਾਮ ਗਰਭ ਜੋਨ ਕਾ ਤੇ ਤਜ ਦਰਸ਼ਨ ਪਾਈਏ। ਗੁਰੂ ਸਾਹਿਬ ਜੀ ਕਥਨ ਕਰਦੇ ਹਨ ਕਿ ਜਿਹੜਾ ਹੀ ਇਸ ਸੰਸਾਰ ਤੇ ਪੈਦਾ ਹੋਇਆ ਉਹ ਮਾਇਆ ਹੈ। ਪਰ ਮਾਇਆ ਉਦੋਂ ਛੁੱਟਦੀ ਹੈ ਜਦੋਂ ਸ੍ਰੇਸ਼ਟ ਪੁਰਸ਼ ਦੀ ਸੰਗਤ ਹੋ ਜਾਵੇ। ਸੋ ਧੰਨ ਗੁਰੂ ਗ੍ਰੰਥ ਸਾਹਿਬ ਜੀ ਪਾਵਨ ਪਵਿੱਤਰ ਸ਼ਬਦ ਦੇ ਵਿੱਚ ਗੁਰੂ ਸਾਹਿਬ ਜੀ ਦਾ ਜੋ ਪਾਵਨ ਉਪਦੇਸ਼ ਸੰਗਤ ਜੀ, ਤੇ ਜਿਨ੍ਹਾਂ ਨੇ ਉਸ ਅਕਾਲ ਪੁਰਖ ਦੇ ਨਾਲ ਬਿਰਤੀ ਲਾ ਲਈ, ਆਪਣੀ ਲਿਵ ਲਾ ਲਈ ਨਾ, ਸ੍ਰੇਸ਼ਟ ਪੁਰਸ਼ ਧੰਨ ਗੁਰੂ ਅਰਜਨ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਹਨ। ਸੋ ਮਾਇਆ ਉਹਨਾਂ ਦਾ ਖਹਿੜਾ ਛੱਡਦੀ ਹੈ ਜਿਹੜਾ ਮਨ ਆਪਣੀ ਲਿਵ ਅਕਾਲ ਪੁਰਖ ਦੇ ਨਾਲ ਜੋੜ ਲੈਂਦੇ ਹਨ, ਕਿਉਂਕਿ ਗੁਰੂ ਸਾਹਿਬ ਜੀ ਦੇ ਵਿੱਚ ਇਹ ਸ਼ਕਤੀ ਹੈ, ਜਿਸ ਧਨ ਕੋ ਚਾਰ ਕੁੰਟ ਉਠ ਧਾਵੈ, ਸੋ ਧਨ ਹਰ ਸੇਵਾ ਤੇ ਪਾਵੈ। ਜਿਸ ਧਨ ਵਾਸਤੇ, ਮਾਇਆ ਵਾਸਤੇ ਜੀਵ ਚੌਂ ਕੁੰਟਾਂ ਦੇ ਵਿੱਚ, ਦੇਸ਼ ਵਿਦੇਸ਼ ਦੇ ਵਿੱਚ ਭੱਜਾ ਫਿਰਦਾ ਹੈ ਨਾ, ਉਸ ਮਾਇਆ ਦੀ ਪ੍ਰਾਪਤੀ ਗੁਰੂ ਸਾਹਿਬ ਜੀ ਦੇ ਸਿਮਰਨ ਤੇ ਸੇਵਾ ਤੋਂ ਹੁੰਦੀ। ਜਿਸ ਧਨ ਕਉ ਚਾਰ ਕੁੰਟ ਉਰ ਧਾਵੈ, ਸੋ ਧਨ ਹਰ ਸੇਵਾ ਤੇ ਪਾਵੈ। ਸੋ ਸਤਿਗੁਰੂ ਜੀ ਕਥਨ ਕਰਦੇ ਹਨ ਕਿ ਇਹਦੀ ਸੋਭਾ ਵੀ ਪਰਮਾਤਮਾ ਦੇ ਪ੍ਰੀਤ ਦੇ ਨਾਲ, ਤੇ ਜੇਕਰ ਇਹਨੂੰ ਕੋਈ ਬਿਮਾਰੀ ਲੱਗੀ ਹੋਵੇ ਤੇ ਉਹ ਵੀ ਸਭ ਤੋਂ ਔਸ਼ਧੀ ਜਿਹੜੀ ਦਵਾਈ ਹੈ ਉਹ ਪਰਮਾਤਮਾ ਦਾ ਨਾਮ ਹੈ। ਸੋ ਧੰਨ ਗੁਰੂ ਅਰਜਨ ਦੇਵ ਜੀ ਕਥਨ ਕਰਦੇ ਹਨ ਕਿ ਜਿਸ ਮਾਇਆ ਨੇ ਖੰਡਾਂ ਬ੍ਰਹਮੰਡਾਂ ਦੇ ਜੀਵਾਂ ਨੂੰ ਮੋਹਿਆ ਹੈ, ਉਹਦੇ ਵਿੱਚ ਮਹੀਂ ਪਿਆ।
ਰਾਖ ਲੇਹੁ ਇਹੋ ਬਿਖਈ ਜੀਉ, ਦੇਹੁ ਆਪਣਾ ਨਾਉ।
ਗੁਰੂ ਸਾਹਿਬ ਜੀ ਨੇ ਇਹ ਬੇਨਤੀ ਕੀਤੀ ਹੈ ਇਸ ਤੁਕ ਦੇ ਵਿੱਚ, ਪਹਿਲੀ ਤੁਕ ਦੇ ਵਿੱਚ ਇਹ ਵਰਣਨ ਕੀਤਾ ਹੈ ਸੰਗਤ ਜੀ ਵੀ ਮਾਇਆ ਨੇ ਸਾਰਿਆਂ ਨੂੰ ਮੋਹਿਆ ਹੈ, ਸਾਰਿਆਂ ਤੇ ਆਪਣਾ ਪ੍ਰਭਾਵ ਪਾਇਆ ਹੈ, ਤੇ ਮਾਇਆ ਤੋਂ ਬਚਣ ਵਾਸਤੇ ਇਹ ਬੇਨਤੀ ਕਰਨ ਦਾ ਢੰਗ ਤਰੀਕਾ ਦੱਸਿਆ ਹੈ। ਰਾਖ ਲੇਹੁ ਇਹੋ ਬਿਖੈ ਜੀਉ, ਹੇ ਅਕਾਲ ਪੁਰਖ ਵਾਹਿਗੁਰੂ ਜੀ, ਸਾਨੂੰ ਇਸ ਵਿਸ਼ਈ ਮਾਇਆ ਦੇ ਵਿੱਚੋਂ ਬਚਾ ਲਵੋ। ਹੁਣ ਬਚਾਉਣਾ ਕਿਸ ਤਰ੍ਹਾਂ ਹੈ? ਦੇਹੋ ਆਪਣਾ ਨਾਮ, ਆਪਣੇ ਨਾਮ ਦੀ ਦਾਤ ਦੇ ਕੇ, ਨਾਮ ਦਾ ਆਸਰਾ ਦੇ ਕੇ, ਕਿਰਪਾ ਕਰਕੇ ਇਸ ਮਾਇਆ ਦੇ ਵਿੱਚੋਂ ਸਾਨੂੰ ਬਚਾ ਲਓ ਜੀ। ਰਹਾਉ। ਸਥਾਈ ਦੇ ਕੇ ਗੁਰੂ ਸਾਹਿਬ ਜੀ ਕਥਨ ਕਰਦੇ ਹਨ, ਜਾਂ ਤੇ ਨਾਹੀ ਕੋ ਸੁਖੀ ਤਾਂ ਕੇ ਪਾਛੇ ਜਾਓ। ਇਹ ਮਾਇਆ ਦਾ ਹਵਾਲਾ ਗੁਰੂ ਸਾਹਿਬ ਜੀ ਨੇ ਦੱਸਿਆ ਹੈ ਵੀ ਮਾਇਆ ਦਾ ਮੋਹ ਜਿਹੜਾ ਹੈ ਨਾ, ਵੇਖੋ ਕਿੰਨੀ ਵੀ ਜੀਵ ਦੇ ਕੋਲ ਮਾਇਆ ਹੋਵੇ ਸੰਗਤ ਜੀ, ਕਰੋੜਾਂ ਅਰਬਾਂ ਖਰਬਾਂ ਹੋਣ, ਤ੍ਰਿਸ਼ਨਾ ਵਿਰਲੇ ਹੀ ਕੀ ਬੁੱਝੀ ਹੈ, ਕੋਟ ਚੋਰੇ ਲੱਖ ਕਰੋਰੇ ਮਾਨਾ ਹੋਰੇ, ਪਰੇ ਪਰੇ ਹੈ ਕਉ ਦੂਜੀ ਹੈ। ਪਰ ਫੇਰ ਵੀ ਮਾਇਆ ਦੇ ਨਾਲ ਕੋਈ ਵੀ ਜੀਵ ਸੁਖੀ ਨਹੀਂ। ਜਾਂ ਤੇ ਨਾਹੀ ਕੋ ਸੁਖੀ ਤਾਂ ਕੇ ਪਾਛੇ ਜਾਓ। ਮਾਇਆ ਦੇ ਨਾਲ ਜੀਵ ਸੁਖੀ ਨਹੀਂ ਹੁੰਦਾ, ਸੁਖ ਨਹੀਂ ਇਹਨੂੰ ਹੁੰਦਾ, ਭਾਵੇਂ ਕਿੰਨੀ ਵੀ ਹੋ ਜਾਵੇ, ਅਰਬਾਂ ਖਰਬਾਂ ਹੋ ਜਾਵੇ, ਵੱਡੀਆਂ ਵੱਡੀਆਂ ਕੋਠੀਆਂ ਪਾ ਲਵੇ, ਗੱਡੀਆਂ ਲੈ ਲਵੇ, ਕਿੰਨੀ ਵੀ ਕਮਾਈ ਕਰਕੇ ਰੱਖ ਲਵੇ, ਮਾਇਆ ਦੇ ਨਾਲ ਕੋਈ ਸੁੱਖ ਨਹੀਂ ਪਾਉਂਦਾ। ਤਾਂ ਕੇ ਪਾਛੇ ਜਾਓ, ਫੇਰ ਵੀ ਜੀਵ ਮਾਇਆ ਦੇ ਪਿੱਛੇ ਪਿੱਛੇ ਭੱਜਾ ਫਿਰਦਾ ਹੈ। ਛੋੜ ਜਾਏ ਜੋ ਸਗਲ ਕਉ, ਫਿਰ ਫਿਰ ਲਪਟਾਓ। ਸੋ ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਕਥਨ ਕਰਦੇ ਹਨ ਕਿ ਇਸ ਮਾਇਆ ਨੇ ਜੀਵ ਦਾ ਖਹਿੜਾ ਛੱਡ ਜਾਂਦਾ ਹੈ। ਅੰਤ ਸਮੇਂ ਸੰਗਤ ਜੀ ਇਹ ਜੀਵ ਜਿਹੜਾ ਹੈ ਮਾਇਆ ਛੱਡ ਕੇ ਕਿੰਨੀ ਵੀ ਹੋਵੇ, ਉਹ ਇਸ ਸੰਸਾਰ ਤੋਂ ਜੀਵ ਛੋੜ ਜਾਏ ਜੋ ਸਗਲ ਕਉ, ਫਿਰ ਫਿਰ ਲਪਟਾਏ। ਵੇਖੋ, ਮਾਇਆ ਨੇ ਹਰ ਇੱਕ ਦਾ ਖਹਿੜਾ ਛੱਡ ਜਾਣਾ ਹੈ। ਗੁਰੂ ਸਾਹਿਬ ਜੀ ਦਾ ਪਾਵਨ ਪਵਿੱਤਰ ਬਚਨ ਹੈ, ਖਸਮ ਮਰੇ ਤਉ ਨਾਰ ਨ ਰੋਵੈ, ਉਸ ਰਖਵਾਰਾ ਔਰੋ ਹੋਵੇ। ਹੁਣ ਨਾਰ ਦਾ ਅਰਥ ਹੈ ਮਾਇਆ। ਜੇਕਰ ਮਾਇਆ ਦਾ ਕੋਈ ਮਾਲਕ ਮਰ ਜਾਵੇ, ਕਿਤੇ ਵੇਖਿਆ ਜ਼ਮੀਨ ਜਾਂ ਪੈਸੇ ਜਾਂ ਹੋਰ ਸੰਗਤ ਜੀ ਜਿਹੜੇ ਦੌਲਤ ਰੋਂਦੇ, ਕਿਤੇ ਵੇਖਿਆ ਜੇ? ਨਹੀਂ, ਮਾਇਆ ਕਦੀ ਨਹੀਂ ਰੋਂਦੀ। ਖਸਮ ਮਰੇ ਤਉ ਨਾਰ ਨਾ ਰੋਵੇ, ਉਸ ਰਖਵਾਰਾ ਔਰੋ ਹੋਵੇ। ਹੁਣ ਉਸ ਮਾਇਆ ਦਾ ਜਿਹੜਾ ਅੱਗੇ ਮਾਲਕ ਹੈ ਉਹ ਹੋਰ ਬਣ ਜਾਂਦਾ ਤੇ ਰਖਵਾਰੇ ਕਾ ਹੋਏ ਬਿਨਾਸ਼। ਈਹਾ ਨਰਕ ਆਗੇ, ਈਹਾ ਭੋਗ ਆਗੇ ਨਰਕ ਬਿਲਾਸ। ਹੁਣ ਜਿਹੜਾ ਰਖਵਾਰਾ ਬਣ ਜਾਂਦਾ ਇੱਥੇ ਤੇ ਉਹ ਬੜੇ ਆਨੰਦ ਮਾਣੂਗਾ, ਪਰ ਅੱਗੇ ਉਹਨੂੰ ਨਰਕ ਹੀ ਪ੍ਰਾਪਤ ਹੋਵੇਗਾ। ਇਹ ਗੁਰਬਾਣੀ ਸਾਧ ਸੰਗਤ ਜੀ ਸਾਨੂੰ ਕਥਨ ਚਾਨਣ ਕਰਦੀ ਹੈ ਵੀ ਛੋੜ ਜਾਈ ਜੋ ਸਗਲ ਕਉ, ਫਿਰ ਫਿਰ ਲਪਟਾਓ। ਮਾਇਆ ਨੇ ਹਰ ਇੱਕ ਦਾ ਸਾਥ ਛੱਡ ਜਾਣਾ, ਜੀਵ ਫੇਰ ਵੀ ਮਾਇਆ ਦੇ ਪਿੱਛੇ ਪਿੱਛੇ ਭੱਜਾ ਫਿਰਦਾ, ਮਾਇਆ ਦੇ ਵਿੱਚ ਲਪਟਿਆ ਹੋਇਆ ਹੈ, ਮਾਇਆ ਦੀ ਜਕੜ ਦੇ ਵਿੱਚ ਪਿਆ ਹੈ। ਸੋ ਅੱਗੇ ਗੁਰੂ ਸਾਹਿਬ ਜੀ ਜੋ ਸਾਨੂੰ ਇਸ ਮਾਇਆ ਤੋਂ ਬਚਣ ਵਾਸਤੇ ਜੋ ਢੰਗ ਤਰੀਕਾ ਦੱਸਿਆ ਹੈ ਵੀ ਖਹਿੜਾ ਜਿਹੜਾ ਕਿਸ ਤਰ੍ਹਾਂ ਛੁੱਟੇਗਾ, ਬੇਨਤੀ ਕੀਤੀ ਹੈ, ਕਰੋ ਕਿਰਪਾ ਕਰਨਾ ਪਤੇ ਤੇਰੇ ਹਰ ਗੁਣ ਗਾਓ। ਹੇ ਅਕਾਲ ਪੁਰਖ ਵਾਹਿਗੁਰੂ ਜੀ, ਕਿਰਪਾ ਦੇ ਖਜ਼ਾਨੇ, ਕਰਨਾ ਕਿਰਪਾ ਦੇ ਪਤੀ, ਸਾਡੇ ਤੇ ਇਹ ਬਖਸ਼ਿਸ਼ ਕਰੋ, ਰਹਿਮਤ ਕਰੋ, ਤੇਰੇ ਹਰ ਗੁਣ ਗਾਓ। ਹੇ ਅਕਾਲ ਪੁਰਖ ਵਾਹਿਗੁਰੂ ਜੀ, ਤੁਹਾਡੇ ਗੁਣ ਦਿਨ ਰਾਤ ਹੀ ਗਾਉਂਦੇ ਰਹੀਏ। ਨਾਨਕ ਕੀ ਪ੍ਰਭ ਬੇਨਤੀ ਸਾਧ ਸੰਗ ਸਮਾਓ। ਪੰਚਮ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਅਕਾਲ ਪੁਰਖ ਦਾ ਰੂਪ ਉਸ ਪਰਮਾਤਮਾ ਅੱਗੇ ਬੇਨਤੀ ਅਰਦਾਸ ਅਰਜ਼ੋਈ ਕਰਦੇ ਹਨ। ਸਾਡੀ ਇਹ ਅਰਜ਼ੋਈ ਬੇਨਤੀ ਹੈ, ਸਾਧ ਸੰਗ ਸਮਾਓ, ਸ੍ਰੇਸ਼ਟ ਪੁਰਸ਼ਾਂ ਦੀ ਸੰਗਤ ਦੇ ਵਿੱਚ ਸਾਨੂੰ ਸਮਾਉਣਾ ਕਰੋ। ਭਾਵ ਸ੍ਰੇਸ਼ਟ ਪੁਰਸ਼ਾਂ ਦੀ ਸੰਗਤ ਸਾਨੂੰ ਬਖਸ਼ਿਸ਼ ਕਰੋ, ਕਿਉਂਕਿ ਸ੍ਰੇਸ਼ਟ ਪੁਰਸ਼ਾਂ ਦੀ ਸੰਗਤ ਸੰਗਤ ਜੀ ਸਭ ਤੋਂ ਉੱਚੀ ਹੈ। ਵਿਸ਼ਵ ਦੇ ਵਿੱਚ ਜੇ ਸਾਰੀ ਹੀ ਸ੍ਰਿਸ਼ਟੀ ਦੇ ਵਿੱਚ ਖੰਡਾਂ ਬ੍ਰਹਿਮੰਡਾਂ ਦੇ ਵਿੱਚ ਵੇਖ ਲਈਏ ਤੇ ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਇਹਨਾਂ ਤੋਂ ਉੱਤਮ ਕੋਈ ਵੀ ਸ੍ਰੇਸ਼ਟ ਪੁਰਸ਼ ਨਹੀਂ ਹੈ। ਕਿਰਪਾ ਕਰਕੇ ਸਾਨੂੰ ਗੁਰੂ ਸਾਹਿਬ ਜੀ ਦੀ ਜਿਹੜੀ ਬਾਣੀ ਹੈ ਇਹ ਹਿਰਦੇ ਦੇ ਵਿੱਚ ਸਮਾ ਜਾਵੇ, ਇਹ ਸਾਡੇ ਤੇ ਬੇਨਤੀ ਰਹਿਮਤ ਕਰੋ, ਇਹ ਸਾਡੀ ਅਰਦਾਸ ਹੈ। ਸਤਿਗੁਰੂ ਜੀ ਕਿਰਪਾ ਕਰਨ, ਨਾਮ ਦੀ ਦਾਤ
ਗੁਰਸਿੱਖੀ ਜੀਵਨ ਸਰਬੱਤ ਸੰਗਤਾਂ ਨੂੰ ਬਖਸ਼ਿਸ਼ ਕਰਨ। ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।